ਨੂੰ ਹੌਲੀ ਹੌਲੀ ਇਹ ਗਰੀਬਾਂ ਗੁਰਬਿਆਂ ਦੀ ਕਾਂਗਰਸੀ ਹੈ, ਜਿਹੜੀ ਅੱਜ ਦੀ ਤਰੀਕ ਵਿੱਚ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਪਾਰਲੀਮੈਂਟ ਤੇ ਤੁਸੀਂ ਸੜਕਾਂ ਤੇ। ਕੋਈ ਹੋਏ ਨੇ ਇਸ ਹਿਸਟਰੀ ਵਿੱਚ।
ਦੇਖੋ, ਤੁਸੀਂ ਸਾਰਾ ਪ੍ਰੋਗਰਾਮ ਦੇਖਿਆ ਹੀ ਆ, ਮੇਰਾ ਭਾਸ਼ਣ ਵੀ ਸੁਣਿਆ ਸੀ। ਇਹ ਗਰੀਬਾਂ ਨੂੰ ਇੱਕ ਹੱਕ ਦਿੱਤਾ ਗਿਆ ਸੀ, ਜੇ ਉਹ ਮਜ਼ਦੂਰੀ ਮੰਗੂਗਾ ਤੇ 100 ਦਿਨ ਦੇਣੀ ਪੈਣੀ ਆ। ਔਰ ਇਹਦੇ 'ਚ ਲੇਬਰ ਦੇ ਬਜਟ ਤੇ ਕੋਈ ਲਿਮਿਟ ਨਹੀਂ ਸੀ। ਜਿੰਨੀ ਲੇਬਰ ਹੁੰਦੀ ਜਾਵੇ, ਓਨਾ ਹੀ ਬਜਟ ਭਾਰਤ ਸਰਕਾਰ ਨੂੰ ਦੇਣਾ ਪੈਂਦਾ ਸੀ। ਮੋਦੀ ਜੀ ਨੇ ਹੱਕ ਵੀ ਖਤਮ ਕਰਤਾ, ਬਜਟ ਤੇ ਲਿਮਿਟ ਬਣਾਤੀ, ਮੈਂ 60% ਤੋਂ ਉੱਤੇ ਦੇਣਾ ਨਹੀਂ। ਮਨਸ਼ਾ ਉਹਨਾਂ ਦੀ ਬਹੁਤ ਸਾਫ਼ ਹੈ। ਔਰ ਅਸੀਂ ਕਾਂਗਰਸ ਪਾਰਟੀ, ਜਿਵੇਂ ਮੇਰੇ ਲੀਡਰਾਂ ਨੇ, ਪ੍ਰਧਾਨ ਨੇ ਔਰ ਸਾਡੇ ਜਨਰਲ ਸੈਕਟਰੀ ਨੇ ਕਿਹਾ, ਅਸੀਂ ਇਹ ਲੜਾਈ ਜਿਹੜੀ ਆ ਪਿੰਡ-ਪਿੰਡ, ਘਰ-ਘਰ ਲੈ ਕੇ ਜਾਵਾਂਗੇ ਔਰ ਇਹਨਾਂ ਨੂੰ ਫੋਰਸ ਕਰਾਂਗੇ ਕਿ ਜਿਵੇਂ ਕਾਲੇ ਕਾਨੂੰਨ ਤੇ ਖੇਤੀ ਦੇ ਵਾਪਸ ਕਰਾਏ ਸੀ, ਉਸ ਤਰ੍ਹਾਂ ਹੀ ਕਰਾਓ, ਨਹੀਂ ਤਾਂ ਫਿਰ ਪੰਜਾਬ ਸਾਡੀ ਸਰਕਾਰ ਬਣੀ 27 ਚ, ਉਦੋਂ ਅਸੀਂ ਨਰੇਗਾ ਦਾ ਮਜ਼ਦੂਰੀ ਦੇਵਾਂਗੇ ਔਰ 29 ਚ ਸਾਡੀ ਕੇਂਦਰ ਚ ਬਣੀ ਤੇ ਇਹਨੂੰ ਵਾਪਸ ਲੈ ਕੇ ਆਵਾਂਗੇ।
ਨਹੀਂ, ਪੂਰੇ ਪੰਜਾਬ ਦੇ ਮਾਣ ਡਾਕਟਰ ਅਮਰ ਸਿੰਘ ਜੀ ਤੇ ਡਾਕਟਰ ਧਰਮਵੀਰ ਗਾਂਧੀ ਜੀ। ਮਜ਼ਦੂਰਾਂ ਦੇ ਢਿੱਡ ਦੇ ਉੱਤੇ ਮੋਦੀ ਨੇ ਤੇ ਝਾੜੂ ਵਾਲੇ ਨੇ ਰਲ ਕੇ ਸੱਟ ਮਾਰੀ ਹੈ, ਬਹੁਤ ਕਰਾਰੀ ਸੱਟ ਮਾਰੀ ਹੈ। ਗੱਲਾ ਤੇ ਗੱਲਾ ਇੱਧਰ ਜਿਹੜੇ
नरेगा जो महिला, मजदूर महिला हैं, उनकी उपस्थिति ज़बरदस्त रही है और लोग अब समझ गए हैं कि मनरेगा को ख़त्म करने से उन पे क्या असर पड़ेगा। इस कारण से विरोध दर्ज करने सब उपस्थित हुई हैं और सभी चाहते हैं कि मनरेगा जो बंद किया है, वो फिर से शुरू किया जाए। और यदि ये नहीं करते तो निश्चित रूप से 2029 में जब हमारी सरकार बनेगी केंद्र में, राहुल जी प्रधानमंत्री बनेंगे, मनरेगा फिर से शुरू करेंगे।
तो कांग्रेस का अब रोड मैप क्या रहेगा जी मनरेगा?
लगातार अभी लड़ाई लड़ेंगे, ये तो शुरुआत है और इसके बाद हर हलके में जाएंगे, हर गांव में जाएंगे और ये लड़ाई निरंतर जारी रहेगी। एआईसीसी ने रोड मैप
ਲਓ ਤਾੜੀਆਂ ਮਾਰ ਕੇ ਸਵਾਗਤ ਕਰੀਏ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ, ਆਲ ਇੰਡੀਆ ਦੇ ਨਾਲ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ।
ਇਹ ਮਨਰੇਗਾ ਸਕੀਮ ਨੇ ਕਰੋਨਾ ਕਾਲ ਦੇ ਵਿੱਚ ਸੰਜੀਵਨੀ ਬੂਟੀ ਦੇ ਵਾਂਗ ਸਾਨੂੰ ਫਾਇਦਾ ਕੀਤਾ ਸੀ ਇਸ ਦੇਸ਼ ਨੂੰ। ਔਰ ਮੈਨੂੰ ਲੱਗਦਾ ਹੈ ਕਿ ਇਹ ਮਨਰੇਗਾ ਬੰਦ ਹੋਣ ਦੇ ਨਾਲ ਦੇਸ਼ ਦੇ ਹਾਲਾਤ ਵੀ ਵਿਗੜ ਸਕਦੇ ਹੈ। ਜਿਸ ਪ੍ਰਕਾਰ ਗਰੀਬ ਤੇ ਅਮੀਰ ਦਾ ਅੰਤਰ ਵੱਧ ਰਿਹਾ ਹੈ, ਸਰਦਾਰ ਸਰਮਾਏਦਾਰ ਜਿਹੜੇ ਨੇ ਅਡਾਨੀ ਤੇ ਅੰਬਾਨੀ ਵਰਗੇ 80% ਦੇਸ਼ ਦੀ ਆਬਾਦੀ ਦਾ ਪੈਸਾ ਲੈ ਕੇ ਇਕੱਲੇ ਬੈਠੇ ਨੇ ਔਰ ਇਹ ਉਹਨਾਂ ਨੂੰ ਦਬਾਉਣ ਦੀ ਗੱਲ ਹੈ। ਮੈਨੂੰ ਲੱਗਦਾ ਕਿ ਸਰਕਾਰ ਨੂੰ ਮੂੰਹ ਦੀ ਖਾਣੀ ਪਏਗੀ। ਸਾਡੀ ਤਾਂ ਮੰਗ ਸੀ ਵੀ 600 ਰੁਪਈਆ ਦਿਹਾੜੀ ਦਿਓ, ਸਾਡੀ ਮੰਗ ਹੈ ਕਿ 150 ਦਿਨ ਦਿਓ। ਜਾਣ ਬੁੱਝ ਕੇ ਬੀਜੇਪੀ ਨੇ 125 ਦਿਨ ਦੇਤੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਉਹ ਲੁਧਿਆਣੇ ਦੀ ਉਦਾਹਰਨ ਦਈਏ ਤਾਂ 1,21,000 ਜੌਬ ਕਾਰਡ ਹੋਲਡਰ ਹੈਗੇ ਨੇ, ਜਿਹਦੇ ਚੋਂ 54,000 ਲੋਕਾਂ ਨੂੰ ਕੰਮ ਮਿਲਿਆ, ਯਾਨੀ ਕਿ 48% ਤਾਂ ਪਹਿਲਾਂ ਹੀ ਕੰਮ ਮਿਲਿਆ। ਇਹ ਦੇਸ਼ ਦੀ ਵੀ ਔਨ ਐਨ ਐਵਰੇਜ ਹੈ, ਮੈਨੂੰ ਲੱਗਦਾ ਇਦੂੰ ਵੀ ਥੱਲੇ। ਤੇ 12 ਪਰਿਵਾਰਾਂ ਨੂੰ 100 ਦਿਨ ਦਾ ਰੋਜ਼ਗਾਰ ਮਿਲਿਆ। ਜੇ 12 ਪਰਿਵਾਰਾਂ ਨੂੰ 1,21,000 ਚੋਂ 100 ਦਿਨ ਦਾ ਰੋਜ਼ਗਾਰ ਮਿਲਿਆ, ਇਹ ਤਾਂ ਅੱਧੇ ਪਰਸੈਂਟ ਤੋਂ ਵੀ ਥੱਲੇ ਹੈ। ਤੇ ਇਹਦਾ ਮਤਲਬ 125 ਦਿਨ ਕੌਣ ਪੂਰੇ ਕਰੇਗਾ? ਕੋਈ ਨਹੀਂ ਕਰੇਗਾ। ਜਾਣ ਬੁੱਝ ਕੇ ਵੀ 125 ਦਿਨ ਦੇ ਤੇ ਦਿਹਾੜੀ 600 ਰੁਪਇਆ ਕਰਨੀ ਚਾਹੀਦੀ ਸੀ, 60-40 ਦੀ ਰੇਸ਼ੋ ਕਰਤੀ। ਅਸੀਂ ਇਹ ਕਿਹਾ ਵੀ ਸਾਡੇ ਆਉਣ ਤੇ ਰਜਿਸਟਰ ਤੇ ਜਿਵੇਂ ਪਹਿਲਾਂ ਹਾਜ਼ਰੀ ਲੱਗਦੀ ਸੀ ਉਵੇਂ ਲਾਵਾਂਗੇ। ਆ ਜਿਹੜਾ ਹੁਣ ਬਾਇਓਮੈਟ੍ਰਿਕ ਅੰਗੂਠੇ ਨਾਲ ਕਹਿੰਦੇ ਹਾਜ਼ਰੀ ਲਾਵਾਂਗੇ, ਆਡਿਟ ਕਰਿਆ ਕਰਾਂਗੇ, ਫਲਾਂ ਕਰਾਂਗੇ। ਅੱਗੇ ਮਨਰੇਗਾ ਵਰਕਰ ਜਿਹੜਾ ਤੰਗ ਪਰੇਸ਼ਾਨ ਬਹੁਤ ਹੈ। ਸੋ ਮੈਨੂੰ ਲੱਗਦਾ ਕਿ ਇਹ ਅਸੀਂ ਮਹਾ ਜਿਹੜਾ ਸੰਗਰਾਮ ਵਿੱਢਿਆ ਪੂਰੇ ਦੇਸ਼ ਭਰ ਦੇ ਵਿੱਚ ਖਰਗੇ ਸਾਹਿਬ ਦੇ ਨਿਰਦੇਸ਼ਾਂ ਦੇ ਤਹਿਤ ਔਰ ਰਾਹੁਲ ਗਾਂਧੀ ਜੀ ਦੀ ਅਗਵਾਈ ਦੇ ਹੇਠ ਔਰ ਪੰਜਾਬ 'ਚ ਅਗਵਾਈ ਭੂਪੇਸ਼ ਬਘੇਲ ਜੀ ਕਰ ਰਹੇ ਆ, ਤੇ ਅਸੀਂ ਸਾਰੇ ਡਾਕਟਰ ਅਮਰ ਸਿੰਘ, ਮੈਂ, ਜਿੰਨੇ ਵੀ ਅਸੀਂ ਲੀਡਰ ਹੈ, ਜ਼ਿਲ੍ਹਾ ਪ੍ਰਧਾਨ ਨੇ, ਕੋਈ ਹਲਕਿਆਂ ਦੇ ਇੰਚਾਰਜ ਨੇ, ਇਸ ਲੜਾਈ ਦੇ ਵਿੱਚ ਮੋਹਰੀ ਹੋ ਕੇ ਗਰੀਬਾਂ ਦੀ ਲੜਾਈ ਲੜ ਰਹੇ ਹਾਂ। ਔਰ ਜਦ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਲਿਆ ਜਾਂਦਾ ਮਜ਼ਦੂਰਾਂ ਦੇ ਜਿਹੜੇ ਖਿਲਾਫ ਆਇਆ, ਉਦੋਂ ਤੱਕ ਇਹ ਲੜਾਈ ਜਾਰੀ ਰਹੇਗੀ।